ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਜਿੱਥੇ ਹੜ੍ਹਾਂ ਦੇ ਨਾਲ ਤੁਹਾਡੇ ਨਾਲ ਲਗਾਤਾਰ ਖਬਰਾਂ ਸਾਂਝੀਆਂ ਕੀਤੀਆਂ ਹੜ੍ਹ ਪ੍ਰਭਾਵਿਤ ਇਲਾਕੇ ਦੀਆਂ। ਸੋ ਅੱਜ ਮੱਲਾਂ ਵਾਲਾ ਅਸੀਂ ਮੰਡੀ ਦੇ ਵਿੱਚ ਪਹੁੰਚੇ ਹਾਂ, ਦਾਣਾ ਮੰਡੀ ਦੇ। ਸੋ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ, ਚਾਰ ਚੁਫੇਰੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੱਲਾਂ ਵਾਲੇ ਦੇ ਵਿੱਚ ਜਿਹੜਾ ਮੰਡੀ ਦੇ ਵਿੱਚ ਇਸ ਟਾਈਮ ਝੋਨੇ ਦੀ ਜਿਹੜੀ ਖਰੀਦ ਚੱਲ ਰਹੀ ਹੈਗੀ ਹੈ, ਤੋਲ ਤਲਾਈ ਚੱਲ ਰਹੀ ਹੈਗੀ ਹੈ ਔਰ ਨਾਲ ਜਿਹੜੀ ਵੱਡੇ ਪੱਧਰ ਤੇ ਭਰਾਈ ਚੱਲ ਰਹੀ ਹੈਗੀ ਹੈ। ਤਾਂ ਜੇ ਇਸ ਮੰਡੀ ਦੀ ਗੱਲ ਕਰਦੇ ਹਾਂ, ਚੌਦਾਂ ਮੰਡੀਆਂ ਨੂੰ ਹੋਰ ਲੱਗਦੀਆਂ, ਫੋਕਲ ਪੁਆਇੰਟ ਲੱਗਦੇ, ਤੇ ਪੰਦਰਵੀਂ ਇਹ ਜਿਹੜੀ ਵੱਡੀ ਮੰਡੀ ਹੈਗੀ ਹੈ ਮੱਲਾਂ ਵਾਲਾ, ਖਾਸ ਜ਼ਿਲ੍ਹਾ ਫਿਰੋਜ਼ਪੁਰ ਦੀ ਤਹਿਸੀਲ ਜੀਰੇ ਦੀ। ਸੋ ਇੱਥੇ ਆਪਾਂ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਵੀ। ਮਾਰਕੀਟ ਕਮੇਟੀ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਸੰਧੂ ਜੀ ਆਪਣੇ ਨਾਲ ਹੋਣਗੇ। ਚੇਅਰਮੈਨ ਸਾਹਿਬ ਦੇ ਨਾਲ ਆਪਣੇ ਜਿਹੜੇ ਮਾਰਕੀਟ ਕਮੇਟੀ ਦਫ਼ਤਰ ਦੇ ਜਿਹੜੇ ਸੁਪਰਵਾਈਜ਼ਰ ਦੇ ਨਾਲ ਜ਼ਿਮੀਂਦਾਰ ਨੇ, ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸੋ ਇੱਥੇ ਸਾਡੇ ਨਾਲ ਇੱਕ ਜ਼ਿਮੀਂਦਾਰ ਮੌਜੂਦ ਨੇ ਦਾਣਾ ਮੰਡੀ ਮੱਲਾਂ ਵਾਲੇ ਦੇ ਵਿੱਚ, ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਅਮਰਜੀਤ ਸਿੰਘ ਜੀ, ਗੁਰਦਿੱਤੀ ਵਾਲਾ।
ਕਿਹੜਾ ਪਿੰਡ ਜੀ? ਠੀਕ ਹੈ ਜੀ, ਝੋਨਾ ਲੈ ਕੇ ਆਏ ਮੰਡੀ ਦੇ ਵਿੱਚ ਜੀ, ਤੇ ਕਿਸ ਤਰ੍ਹਾਂ ਚੱਲ ਰਿਹਾ ਜੀ ਕੰਮ ਚੱਲ ਰਿਹਾ ਇੱਥੇ ਜੀ?
ਹਾਂਜੀ ਹਾਂਜੀ। ਕੰਮ ਜੀ ਐਤਕੀ ਬਹੁਤ ਵਧੀਆ ਚੱਲ ਰਿਹਾ ਜੀ।
ਵਧੀਆ ਚੱਲ ਰਿਹਾ ਜੀ।
ਹਾਂਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ,
ਅੱਗੇ ਬਾਹਲੇ ਬੰਦੇ ਅਹ, ਦੂਜਾ ਘੱਟ ਬੋਚਰ ਹੁੰਦਾ ਸੀ, ਦੂਜਿਆਂ ਦਾ ਬੋਚਰ ਜ਼ਿਆਦਾ ਹੁੰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਐਤਕੀ ਬਿਲਕੁਲ ਜਾਇਜ਼ ਸਭ।
ਹਰੇਕ ਸਾਲ ਇੱਥੇ ਮੰਡੀ 'ਚ ਮੱਲਾਂ ਵਾਲੇ 'ਚ ਲੈ ਕੇ ਆਉਂਦੇ ਜੀ?
ਹਾਂਜੀ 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 ਹਾਂਜੀ, ਐਤਕੀ ਬਹੁਤ ਵਧੀਆ ਚੱਲ।
ਠੀਕ ਹੈ, ਵਧੀਆ ਚੱਲ ਰਿਹਾ ਕੰਮ ਜੀ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜੀ?
ਨਾ ਨਹੀਂ, ਕੋਈ ਅਜੇ ਨਹੀਂ ਹੈ।
ਪਿੰਡ ਕਿਹੜਾ ਦੱਸਿਆ ਸੀਗਾ?
ਗੁਰਦਿੱਤੀ ਵਾਲਾ।
ਗੁਰਦਿੱਤੀ ਵਾਲਾ ਜੀ, ਠੀਕ ਹੈ। ਠੀਕ। ਮੇਰੇ ਨਾਲ ਚੇਅਰਮੈਨ ਨੇ ਆਪਣਾ ਮੰਡੀ ਬੋਰਡ ਤੋਂ, ਜਿਹੜੇ ਮੱਲਾਂ ਵਾਲੇ ਤੋਂ, ਸਰਦਾਰ ਸੁਖਦੇਵ ਸਿੰਘ ਚੇਅਰਮੈਨ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੱਲਾਂ ਵਾਲਾ ਦਾਣਾ ਮੰਡੀ 'ਚ ਆਪਾਂ ਮੌਜੂਦ ਹਾਂ। ਅੱਜ ਜਾਣਨ ਦੀ ਕੋਸ਼ਿਸ਼ ਆਪਾਂ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਆ, ਸਰਕਾਰ ਦਾ ਕੀ ਪੱਖ ਹੈ, ਜ਼ਿਮੀਂਦਾਰਾਂ ਦਾ ਕੀ ਪੱਖ ਹੈ, ਆੜ੍ਹਤੀਆਂ ਦਾ ਕੀ ਪੱਖ ਹੈ। ਕੀ ਕਹਿਣਾ ਚਾਹੁੰਦੇ ਇਸ ਦਾਣਾ ਮੰਡੀ ਦੇ ਬਾਰੇ 'ਚ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਸ਼ੁਰੂ ਤੋਂ ਹੀ ਪਹਿਲਾਂ, ਅਸੀਂ ਉਦੋਂ ਸੀਜ਼ਨ ਸ਼ੁਰੂ ਨਹੀਂ ਹੋਇਆ, ਜਦੋਂ ਤੋਂ ਆੜ੍ਹਤੀਆਂ ਦੀਆਂ, ਸੈਲਰ ਵਾਲਿਆਂ ਦੀਆਂ, ਕਿਸਾਨਾਂ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਕੀ ਕੀਤਾ ਵੀ ਜਿਹੜੀ ਸਾਡੀ ਵੋਚਰ ਮਸ਼ੀਨ ਆ, ਉਹਦੇ ਨਾਲ ਆੜ੍ਹਤੀਆਂ ਦੀਆਂ ਮਸ਼ੀਨਾਂ ਮਿਲਾਈਆਂ ਗਈਆਂ, ਸੈਲਰ ਵਾਲਿਆਂ ਦੀਆਂ ਮਿਲਾਈਆਂ ਗਈਆਂ।
ਹੂੰ ਹਾਂਜੀ
ਜਦੋਂ ਮਸ਼ੀਨਾਂ ਸਹੀ ਹੋ ਗਈਆਂ ਤੇ ਆਟੋਮੈਟਿਕ ਕੰਮ ਸਹੀ ਹੋ ਗਏ, ਕਿਉਂਕਿ ਮਾਨ ਸਾਹਿਬ ਨੇ ਪਹਿਲਾਂ ਹੀ ਇਹ ਹੁਕਮ ਜਾਰੀ ਕੀਤੇ ਸੀ ਵੀ ਇਸ ਵਾਰ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਤੇ ਉਹਨਾਂ ਦੇ ਹੁਕਮ ਅਨੁਸਾਰ ਵਾਕਈ ਸਾਡੇ ਵੱਲੋਂ ਤਾਂ ਕੋਈ ਪਰੇਸ਼ਾਨੀ ਨਹੀਂ ਆ ਰਹੀ।
ਹਾਂਜੀ ਹੂੰ ਠੀਕ ਹੈ ਜੀ, ਠੀਕ ਹੈ ਜੀ,
ਜੇ ਅੱਜ ਵੀ ਕਿਸੇ ਨੂੰ ਕੋਈ ਆਉਂਦੀ ਆ ਤਾਂ ਅਸੀਂ ਉਹਦੀ ਨਾਲੋਂ ਨਾਲ ਹੱਲ ਕਰੀ ਜਾਂਦੇ ਹਾਂ ਜੀ।
ਠੀਕ ਹੈ ਜੀ। ਜੇ ਮੁਸ਼ਕਲ ਹੈ ਤਾਂ ਤੁਹਾਡੇ ਤੱਕ ਪਹੁੰਚ ਕਰ ਸਕਦੇ ਜੀ?
ਹਾਂਜੀ ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਰਹਿੰਦੇ ਹੀ ਮੰਡੀਆਂ 'ਚ, ਸਾਰਾ ਦਿਨ ਘੁੰਮਦੇ ਰਹਿੰਦੇ, ਜਿਹੜਾ ਮਰਜ਼ੀ ਬੰਦਾ ਦੱਸੇ ਸਾਨੂੰ, ਸੋ ਸਾਨੂੰ ਖੁਸ਼ੀ ਹੁੰਦੀ ਜੇ ਕੋਈ ਦੱਸਦਾ ਤੇ ਅਸੀਂ ਉਹ ਕਮੀ ਨੂੰ ਦੂਰ ਕਰਦੇ ਹਾਂ ਜੀ, ਤੇ ਬੜਾ ਸਮੂਥਲੀ ਕੰਮ ਚੱਲ ਰਿਹਾ।
ਠੀਕ ਹੈ, ਠੀਕ ਹੈ ਜੀ, ਹੂੰ ਠੀਕ ਹੈ ਜੀ, ਠੀਕ ਹੈ। ਪਰਚੇਸ ਹੋ ਰਹੀ ਵੱਡੇ ਪੱਧਰ ਤੇ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਸਹੀ ਹੋ ਰਿਹਾ, ਸਾਰਾ ਕੁਝ ਸਹੀ ਹੋ ਰਿਹਾ।
ਠੀਕ ਹੈ ਜੀ। ਲਿਫਟਿੰਗ ਵਗੈਰਾ ਜੀ ਸਹੀ ਕੁਛ? ਕਿਸੇ ਤਰ੍ਹਾਂ ਦਾ ਕੋਈ ਕਿਸੇ ਵੱਲੋਂ ਕੋਈ ਰੁਕਾਵਟ ਵਗੈਰਾ ਕਹਿ ਸਕਦੇ ਹਾਂ, ਜਾਂ ਕੋਈ ਪੈਸੇ ਦਾ ਲੈਣ ਦੇਣ, ਜਾਂ ਕੋਈ ਮੋਇਸਚਰ ਨੂੰ ਲੈ ਕੇ ਜੀ?
ਨਾ ਜੀ ਨਾ, ਅਜੇ ਤੀਕ ਤੇ ਨਹੀਂ ਹੈ।
ਠੀਕ ਹੈ,
ਸਗੋਂ ਤੁਸੀਂ ਪੱਤਰਕਾਰ, ਜੇ ਜੇ ਤੁਹਾਡੇ ਕੋਈ ਨੌਲੇਜ 'ਚ ਆਉਂਦਾ ਸਾਨੂੰ ਦੱਸੋ, ਅਸੀਂ ਉਹਨੂੰ ਦੂਰ ਕਰਾਂਗੇ।
ਠੀਕ ਹੈ, ਠੀਕ ਹੈ ਸਰ,
ਵੀ ਸਾਡੇ ਤੇ ਇਸ ਟਾਈਮ ਇਹੋ ਹੀ ਆ ਵੀ ਬਹੁਤ ਵਧੀਆ ਕੰਮ ਚੱਲ ਰਿਹਾ, ਸੋਹਣਾ ਕੰਮ ਚੱਲ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਵੀ ਜਿੱਧਰ ਵੀ ਅਸੀਂ ਜਾਂਦੇ ਹਾਂ, ਅਸੀਂ ਦੇਖਦੇ ਹਾਂ ਵੀ ਚਾਰ ਚੁਫੇਰੇ ਜਿਹੜਾ ਝੋਨਾ ਤੁੱਲ ਵੀ ਰਿਹਾ ਤੇ ਉਹਦੀ ਲਿਫਟਿੰਗ ਵੀ ਸਹੀ ਹੋ ਰਹੀ ਹੈ।
ਹੂੰ ਠੀਕ ਹੈ ਜੀ।
ਹਾਂਜੀ।
ਕਈ ਵਾਰ ਕਈ ਮੰਡੀਆਂ ਸ਼ਿਕਾਇਤਾਂ ਆਉਂਦੀਆਂ ਕਿ ਝੋਨੇ ਦਾ ਜਿਹੜਾ ਅ, ਜਿਹੜੀ ਐਮ ਆਰ ਪੀ ਹੈਗੀ ਹੈ, ਐਮ ਐਸ ਪੀ ਹੈਗੀ ਹੈ, ਉਸ ਚੀਜ਼ ਤੋਂ ਘੱਟ ਜਿਹੜਾ ਕੋਈ ਅ, ਸ਼ੈਲਰ ਮਾਲਕ ਹੈ ਜਾਂ ਕੋਈ ਆੜ੍ਹਤੀਆ ਲੈ ਰਿਹਾ, ਇਹੋ ਜਿਹੀ ਕੋਈ ਗੱਲਬਾਤ ਇਸ ਮੰਡੀ ਦੇ ਵਿੱਚ?
ਨਹੀਂ, ਉਹ ਤਾਂ ਇੱਦਾਂ ਵੀ ਜੇ ਬਿਲਕੁਲ ਹੀ ਜਿਹਦੇ ਵਿੱਚ ਕੋਈ ਚੌਲ ਖਰਾਬ ਹੋ ਗਿਆ, ਜਿਵੇਂ ਕੋਈ ਪਾਣੀ ਦੀ ਮਾਰ ਹੇਠ ਆਇਆ, ਕੋਈ ਪੰਜਾਹ ਪਰਸੈਂਟ ਬਚਿਆ ਆ ਵੀ ਜਿਹਦੀ ਸਹੀ ਕੁਆਲਿਟੀ ਨਹੀਂ ਹੈ, ਤੇ ਉਹ ਸੈਲਰ ਮਾਲਕ ਆਪਣੀ ਮਰਜ਼ੀ ਨਾਲ ਲੈ ਸਕਦਾ, ਐਡਜਸਟਮੈਂਟ ਕਰ ਸਕਦਾ।
ਹੂੰ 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 ਐਡਜਸਟਮੈਂਟ ਕਰ ਲੈਂਦਾ ਜੀ। ਠੀਕ ਹੈ ਜੀ। ਵੈਸੇ ਕੋਈ ਜਿਹੜਾ ਇੱਥੇ ਆ ਰਿਹਾ ਸਹੀ, ਉਹ ਜਿਹੜਾ ਏ ਗ੍ਰੇਡ 'ਚ ਆ ਰਿਹਾ ਉਹ ਵਧੀਆ ਮਤਲਬ ਸਰ?
ਹਾਂਜੀ, ਜੇ ਹਾਂਜੀ ਬਿਲਕੁਲ, ਜਿਹੜਾ ਕੁਆਲਿਟੀ ਸਹੀ ਆ ਉਹਦਾ ਰੇਟ ਵੀ ਸਰਕਾਰੀ ਰੇਟ ਲੱਗ ਰਿਹਾ ਜੀ, ਉਹਦੇ 'ਚ ਕੋਈ ਹੇਰਾ ਫੇਰ ਨਹੀਂ ਉਹਦੀ, ਕੋਈ ਕੱਟ ਨਹੀਂ ਲੱਗ ਰਿਹਾ ਜੀ।
ਹੂੰ ਠੀਕ ਠੀਕ ਹੈ, ਠੀਕ ਹੈ ਜੀ। ਕੋਈ ਇਹੋ ਜਿਹੀ ਵੈਰਾਈਟੀ ਜਿਹੜੀ ਨਾ ਖਰੀਦੀ ਜਾ ਰਹੀ ਹੋਵੇ ਜਾਂ ਸਰਕਾਰ ਵੱਲੋਂ ਅਪੀਲ ਕੀਤੀ ਜਾ ਰਹੀ ਕੋਈ?
ਹਾਂਜੀ। ਨਾ ਜੀ, ਇਸ ਵਾਰ ਤਾਂ ਕੋਈ ਇੱਦਾਂ ਦੀ ਨਹੀਂ ਹੈ, ਬਾਕੀ ਤੁਸੀਂ ਜ਼ਿਮੀਂਦਾਰਾਂ ਤੋਂ ਜ- ਜਾਣਕਾਰੀ ਲੈ ਲਓ ਜੀ।
ਇੱਦਾਂ ਦੀ ਨਹੀਂ ਹੈ। ਠੀਕ ਹੈ, ਠੀਕ ਹੈ ਸਰ। ਤੇ ਸਰ ਕਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ, ਕਿਸ ਤਰ੍ਹਾਂ ਦੇ ਪਰਚੇਜ ਚੱਲ ਰਹੀ ਸੀ?
ਇਹ ਬਹੁਤ ਹੀ ਸਹੀ ਤਰੀਕੇ ਨਾਲ ਕੰਮ ਚੱਲ ਰਿਹਾ ਜੀ ਔਰ punjab ਮੰਡੀ ਬੋਰਡ, punjab ਸਰਕਾਰ ਦੇ ਆਰਡਰ ਮੁਤਾਬਕ ਜੋ ਵੀ ਸੀਜ਼ਨ ਪ੍ਰਬੰਧ ਹੈ, ਬਹੁਤ ਅੱਛੇ ਤਰੀਕੇ ਨਾਲ ਕੀਤੇ ਹੋਏ ਨੇ ਮਾਰਕੀਟ ਕਮੇਟੀ ਮੱਲਾਂ ਵੱਲੋਂ ਔਰ ਅੱਜ ਤੱਕ ਕੋਈ ਵੀ ਇਸ ਬਾਰੇ ਸ਼ਿਕਾਇਤ ਨਹੀਂ।
ਹਾਂਜੀ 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 ਠੀਕ ਹੈ ਜੀ। ਉਧਰ ਸਰ ਸਾਹਮਣੇ।
ਤੇ ਬਾਕੀ ਜੋ ਅੱਜ ਤੱਕ ਸਾਡੇ ਮਾਰਕੀਟ ਕਮੇਟੀ ਮੱਲਾਂ ਦੇ ਵਿੱਚ ਚੌਦਾਂ ਖਰੀਦ ਕੇਂਦਰ ਨੇ, ਪੰਦਰਵੀਂ ਮੇਨ ਮੰਡੀ ਸਾਡੇ ਕੋਲ ਮੱਲਾਂ ਵਾਲਾ ਜੀ, ਉਹਦੇ ਵਿੱਚ ਅੱਜ ਤੱਕ ਸਾਡੇ ਕੋਲ ਜੀ ਕੁੱਲ ਜੋ ਅਰਾਈਵਲ ਹੈਗੀ ਹੈ ਚਾਰ ਲੱਖ ਚੌਂਹਠ ਹਜ਼ਾਰ ਕੁਆਂਟਲ ਆ ਚੁੱਕੀ ਹੈ, ਜਿਹਦੇ ਵਿੱਚੋਂ ਆਪਣੇ ਕੋਲ ਚਾਰ ਲੱਖ ਛਪੰਜਾ ਹਜ਼ਾਰ ਕੁਆਂਟਲ ਵਿਕ ਚੁੱਕੀ ਹੈ ਜੀ ਤੇ ਦੋ ਲੱਖ ਬਹੱਤਰ ਹਜ਼ਾਰ ਕੁਆਂਟਲ ਦੀ ਲਿਫਟਿੰਗ ਹੋ ਚੁੱਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਓਕੇ,
ਤਕਰੀਬਨ ਸੱਠ ਪਰਸੈਂਟ ਲਿਫਟਿੰਗ ਵੀ ਸਹੀ ਤਰੀਕੇ ਨਾਲ ਚੱਲ ਰਹੀ ਹੈ ਤੇ ਕੋਈ ਵੀ ਮੁਸ਼ਕਲ ਕਿਸੇ ਕਿਸਮ ਦੀ ਪੇਸ਼ ਨਹੀਂ ਆ ਰਹੀ ਜੀ।
ਠੀਕ ਹੈ ਜੀ। ਠੀਕ, ਕੋਈ ਅ, ਬਾਰਦਾਨੇ ਦੀ ਕੋਈ ਕਿਸ ਤਰ੍ਹਾਂ ਦੀ?
ਨਹੀਂ ਜੀ, ਕੋਈ ਸਮੱਸਿਆ ਨਹੀਂ ਸਰ ਹੈਗੀ ਹੈ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਲਿਫਟਿੰਗ ਵੀ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਔਰ ਕੋਈ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ। ਕੀ ਰੇਟ ਚੱਲ ਰਿਹਾ ਸਰ ਮੰਡੀ ਦੇ ਵਿੱਚ ਜਿਹੜਾ?
ਤੇਈ ਤੇਈ ਸੌ ਉਣਾਨਵੇਂ ਰੁਪਏ ਰੇਟ ਹੈ ਜੀ, ਗੌਰਮੈਂਟ ਪਰਚੇਜ ਜੋ ਐਮ ਐਸ ਪੀ ਹੈ ਸਰਕਾਰ ਦੀ, ਤੇਈ ਸੌ ਉਣਾਨਵੇਂ ਦਾ ਰੇਟ ਵਿਕ ਰਿਹਾ।
ਤੇਈ ਸੌ ਉਣਾਨਵੇਂ। ਠੀਕ ਹੈ ਜੀ।
ਕੋਈ ਵੀ ਜਿੰਸ ਘੱਟ ਰੇਟ 'ਤੇ ਨਹੀਂ ਵਿਕ ਰਹੀ ਜੀ, ਬਿਲਕੁਲ ਸਹੀ ਤਰੀਕੇ ਨਾਲ ਕੰਮ।
ਠੀਕ ਹੈ ਜੀ। ਬਾਰਦਾਨੇ ਤੇ ਕਿੰਨਾ ਵੇਟ ਕਰ ਰਹੇ ਸਰ?
ਬਾਦਾਂ ਸਰ ਸਾਡੇ ਕੋਲ ਸਾਢੇ ਛੇ ਸੌ ਗ੍ਰਾਮ ਦਾ ਵਜਨ ਆ ਬੋਰੀ ਦਾ ਅਤੇ ਸੱਤ ਸੌ ਗ੍ਰਾਮ ਯਾਨੀ ਕਿ ਅਠੱਤੀ ਕਿਲੋ ਦੋ ਸੌ ਗ੍ਰਾਮ 'ਤੇ ਕੰਡਾ ਜਾਣੀ ਕਿ ਜਾਂ ਚੱਲ ਰਿਹਾ ਸਾਡੇ ਕੋਲ।
ਛੇ ਸੌ, ਸਾਢੇ ਛੇ ਸੌ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਿਲਕੁਲ।
ਇਹ ਇਹ ਖਰਚਾ ਕਿੰਨਾ ਕੱਟ ਰਹੇ ਸਰ ਜਿਹੜਾ ਅ, ਲੁਹਾਈ ਦਾ, ਤੁਲਾਈ ਦਾ ਸਰ?
ਖਰਚਾ ਜੋ ਜੋ ਸਰ ਸਰਕਾਰੀ ਖਰਚਾ ਗੌਰਮੈਂਟ ਵੱਲੋਂ ਮੰਡੀ ਬੋਰਡ ਵੱਲੋਂ ਅਪਰੂਵ ਕੀਤਾ ਗਿਆ, ਉਹੀ ਕੱਟਿਆ ਜਾ ਰਿਹਾ ਜੇ ਫਾਰਮ ਦੇ ਉੱਪਰ, ਔਰ ਆਈ ਫਾਰਮ ਦਾ ਖਰਚਾ ਉਹ ਖਰੀਦਦਾਰ ਨੂੰ ਪੈਣਾ ਹੁੰਦਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸੱਤ ਰੁਪਏ ਕੁਛ ਪੈਸੇ।
ਸਿਰਫ ਸੱਤ ਰੁਪਏ ਕੁਛ ਪੈਸੇ ਜੀ, ਉਹ ਸਰਕਾਰ ਜੋ ਸਰਕਾਰ ਦੇ ਰੇਟ ਫਿਕਸ ਕੀਤੇ ਗਏ ਉਹਦੇ ਮੁਤਾਬਕ ਕੱਟਿਆ ਜਾ ਰਿਹਾ।
ਹਾਂਜੀ। ਠੀਕ ਹੈ। ਜੇ ਜੇਕਰ ਕੋਈ ਜ਼ਿਮੀਂਦਾਰ ਜਿਹੜਾ ਆਪਣੀ ਲਿਫਟ ਦੇ ਨਾਲ ਟਰਾਲੀ ਦੇ ਨਾਲ ਆਉਂਦਾ, ਉਹਦਾ ਕਿਵੇਂ ਐਡਜਸਟਮੈਂਟ ਹੁੰਦੀ ਕਿ ਨਹੀਂ ਹੁੰਦੀ?
ਉਹ ਸਰ ਉਹ ਕੀਤੀ ਜਾਂਦੀ ਹੈ ਜੀ, ਜੇ ਮੰਨ ਲਓ ਕਿਸੇ ਲਿਫਟ ਟਰਾਲੀ ਲਿਫਟ ਵਾਲੀ ਹੈਗੀ ਹੈ ਤੇ ਉਹ ਫਿਰ ਜ਼ਿਮੀਂਦਾਰ ਤੇ ਆੜ੍ਹਤੀ ਆਪਸ 'ਚ ਕਰ ਲੈਂਦੇ ਵੀ ਸਾਡਾ ਬਈ ਇੰਨਾ ਖਰਚਾ ਘੱਟ ਕੀਤਾ ਜਾਵੇ ਕਿਉਂਕਿ ਸਾਡੀ ਟਰਾਲੀ ਲਿਫਟ ਵਾਲੀ ਹੈ, ਤੇ ਸਾਨੂੰ ਇਸ ਬਾਰੇ ਕੋਈ ਵੀ ਸ਼ਿਕਾਇਤ ਅਜੇ ਤੱਕ ਪ੍ਰਾਪਤ ਨਹੀਂ ਹੋਈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਹੁੰਦੀ ਹੈ ਤਾਂ ਮਾਰਕੀਟ ਕਮੇਟੀ ਇਸ ਲਈ ਨਿਪਟਾਰਾ ਕਰਨ ਨੂੰ ਬੈਠੀ ਹੈ ਜੀ ਸਾਡੇ ਕੋਲ।
ਹੂੰ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਹਾਂ।
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਆੜ੍ਹਤੀਏ ਦਾ ਕੰਮ ਵੀ ਕਰਦੇ ਹੋ ਤੁਸੀਂ, ਇੱਕ ਜ਼ਿਮੀਂਦਾਰ ਵੀ ਹੈਗੇ ਹੋ, ਤਾਂ ਕੀ ਕਹਿਣਾ ਚਾਹੁੰਦੇ ਸਰ?
ਜੀ ਬਸ ਬਹੁਤ ਵਧੀਆ ਸੋਹਣੇ ਪ੍ਰਬੰਧ ਸਰਕਾਰ ਦੇ ਚੱਲਦੇ ਪਏ ਨੇ, ਸੋਹਣੀ ਖਰੀਦ ਹੋ ਰਹੀ ਹੈ।
ਹਾਂ, ਥੋੜ੍ਹਾ ਜਿਹਾ ਅੱਗੇ ਆ। ਹਾਂਜੀ ਹਾਂਜੀ। ਅੱਗੇ ਆ ਜਾ ਵੀਰ, ਅੱਗੇ ਆ ਜਾ।
ਇਸ ਵਾਰੀ ਲਿਫਟਿੰਗ ਦੀ ਵੀ ਕਾਫੀ ਸਮੱਸਿਆ ਹੱਲ ਹੈ।
ਹਾਂਜੀ ਹਾਂਜੀ,
ਕੋਈ ਦਿੱਕਤ ਨਹੀਂ ਹੈਗੀ, ਸੋਹਣਾ ਚੱਲਦਾ ਪਿਆ ਕੰਮ, ਜਿਵੇਂ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਹੈਗੀ, ਵਧੀਆ।
ਠੀਕ ਹੈ ਜੀ।
ਹਾਂ, ਵਧੀਆ।
ਲਿਫਟਿੰਗ ਦੀ ਬੜੀ ਵੱਡੀ ਸਮੱਸਿਆ ਹੁੰਦੀ ਸੀ ਆਪਣੇ ਐਰਕੀ ਠੀਕ ਹੈ?
ਨਹੀਂ ਹੋਇਆ ਇਸ ਵਾਰੀ ਠੀਕ ਹੈ, ਅੱਗੇ ਨਾਲੋਂ ਕਾਫੀ ਠੀਕ ਹੈ, ਮਾਲ ਚੁਕੀਚ ਰਿਹਾ, ਜਿੰਨਾ ਭਰਤੀ ਹੋ ਰਿਹਾ ਓਨਾ ਨਿਕਲ ਜਾ ਰਿਹਾ ਮਾਲ ਜਾਂਦਾ ਪਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਿੰਨਾ ਮਾਲ ਆ ਰਿਹਾ ਉਹਨਾਂ ਨਾਲ ਅ, ਨਾਲ ਨਾਲ ਤਲਾਈ ਤੇ ਨਾਲ ਪਰਚੇਜ ਵੀ ਸਹੀ।
ਹਾਂ, ਪਰਚੇਜ ਪਰਚੇਜ ਵੀ ਹੋ ਰਹੀ, ਬਹੁਤ ਸੋਹਣੇ ਢੰਗ ਨਾਲ ਹੋ ਰਹੀ। ਹਾਂਜੀ, ਕੋਈ ਬਹੁਤ ਦਿੱਕਤ ਨਹੀਂ ਹੈਗੀ ਕਿਸੇ ਕਿਸਮ ਦੀ ਇਸ ਵਾਰੀ, ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ ਚੱਲ ਰਿਹਾ।
ਠੀਕ ਹੈ ਸਰ, ਠੀਕ, ਵਧੀਆ ਜੀ। ਮੋਇਸਚਰ ਵਗੈਰਾ ਵੀ ਸਹੀ ਆ ਰਿਹਾ ਜੀ?
ਹਾਂਜੀ ਹਾਂਜੀ, ਮੌਸਮ ਸਹੀ ਆ ਰਿਹਾ।
ਠੀਕ ਹੈ ਜੀ। ਕੋਈ ਕਿਸਾਨ ਭਰਾਵਾਂ ਨੂੰ ਕੋਈ ਖਾਸ ਅਪੀਲ ਜੀ?
ਹਾਂਜੀ। ਨਹੀਂ, ਬਸ ਇਹ ਵੀ ਸੁੱਕਾ ਝੋਨਾ ਲੈ ਕੇ ਆਉਣ, ਸੁੱਕੇ ਝੋਨੇ ਦੀ ਕੋਈ ਦਿੱਕਤ ਨਹੀਂ ਹੈਗੀ, ਸੁੱਕਾ ਝੋਨਾ ਸਾਫ਼ ਝੋਨਾ ਬਸ ਚੱਲ ਵਿਕ ਰਿਹਾ ਵਧੀਆ।
ਠੀਕ ਹੈ ਜੀ।
ਜੇ ਕੋਈ ਮੋਇਸਚਰ ਵਾਲਾ ਹੋਊਗਾ ਫਿਰ ਉਹ ਤਾਂ ਪਰੇਸ਼ਾਨੀ ਆਵੇਗੀ ਨਾ, ਸੁੱਕੇ ਝੋਨੇ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ।
ਹੂੰ, ਠੀਕ ਹੈ ਜੀ।
ਹਾਂ,
ਤੁਹਾਡੇ ਵੀ ਜ਼ਿਮੀਂਦਾਰ ਕੋਈ ਹੜ੍ਹ ਪ੍ਰਭਾਵਿਤ ਹੈਗੇ ਕਿ ਨਹੀਂ ਹੈਗੇ?
ਹੈਗੇ ਹੜ੍ਹ ਪ੍ਰਭਾਵਿਤ ਬਹੁਤ ਜ਼ਿਮੀਂਦਾਰ ਹੈਗੇ।
ਠੀਕ ਹੈ ਜੀ।
ਹਾਂ,
ਤੇ ਕੀ ਕਿਸ ਤਰ੍ਹਾਂ ਦੀ ਕੋਈ ਰਿਆਇਤ ਵਗੈਰਾ ਉਹਨਾਂ ਨੂੰ ਜੀ ਭਾਈ ਜੀ?
ਨਹੀਂ, ਕੋਈ ਇਸ ਤਰ੍ਹਾਂ ਦੇ ਅਜੇ ਕੋਈ ਪਲਾਨ ਤਾਂ ਹੈ ਨਹੀਂ ਗੀ।
ਠੀਕ ਹੈ ਜੀ।
ਹਾਂ, ਅਜੇ ਤਾਂ ਜ਼ਿਮੀਂਦਾਰ ਆ ਰਹੇ ਨੇ, ਫਿਰ ਵੇਖਦੇ ਹਾਂ ਜੋ ਹੋਇਆ। ਹਾਂ, ਹਾਂਜੀ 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 ਹਾਂਜੀ।
ਵੀ ਆਉਣ ਵਾਲੇ ਸਮੇਂ 'ਚ ਕੀ ਬਣਦਾ ਜੀ। ਹਾਂ, ਠੀਕ ਹੈ। ਕੀ ਨਾਂ ਦੱਸਿਆ ਬਾਈ ਜੀ? ਨਛੱਤਰ ਸਿੰਘ।
ਨਛੱਤਰ ਸਿੰਘ, ਹਾਂਜੀ।
ਠੀਕ। ਅਹ ਬਜ਼ੁਰਗੋ, ਕੀ ਨਾਂ ਜੀ ਆਪਣਾ ਜੀ?
ਬਲਦੇਵ ਸਿੰਘ ਜੀ, ਗੁਰਦਿੱਤੀ ਵਾਲਾ।
ਬਲਦੇਵ ਸਿੰਘ। ਕਿਹੜਾ ਪਿੰਡ ਜੀ? ਇਹ ਜ਼ਿਮੀਂਦਾਰ ਹੋ ਬਾਈ ਜੀ?
ਹਾਂਜੀ ਹਾਂਜੀ ਜੀ, ਹਾਂਜੀ।
ਇੱਥੇ ਝੋਨਾ ਲੈ ਕੇ ਆਏ ਜੀ? ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ, ਵਧੀਆ ਕਿ ਝੋਨੇ ਸੁੱਕੇ ਆਉਣ ਡੇ, ਕੋਈ ਪਰੇਸ਼ਾਨੀ ਨਹੀਂ ਹੈਗੀ, ਵਧੀਆ ਲਿਫਟਿੰਗ ਹੋਣ ਡਈ ਹੈ, ਵਧੀਆ ਮਾਲ ਜਾਣ ਡਿਆ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਜੋ ਨਾ ਨਾ ਕੋਈ ਕਾਰਡ ਕੂੜ ਕਿਸੇ ਨੂੰ ਗੱਲਬਾਤ ਨਹੀਂ।
ਕੋਈ ਕਾਂਡ ਛਾਂਡ ਨੂੰ ਲੈ ਕੇ ਜੀ ਕਿਵੇਂ? ਠੀਕ ਹੈ ਜੀ।
ਜੇ ਕੋਈ ਝੋਨੇ ਗਿੱਲਾ ਆਉਂਦਾ ਉਹਦੀ ਸਮੱਸਿਆ ਹੁੰਦੀ ਹੈ, ਤੇ ਸੁੱਕੇ ਝੋਨੇ ਦੀ ਕੋਈ ਸਮੱਸਿਆ ਨਹੀਂ।
ਹੂੰ, ਠੀਕ ਹੈ ਜੀ। ਕਿਹੜਾ ਝੋਨਾ ਲੈ ਕੇ ਆਏ ਬਾਈ ਜੀ, ਕਿਹੜੀ ਮੈਂ?
ਮੈਂ ਪੀ ਆਰ ਇੱਕ ਸੌ ਚੌਦਾਂ।
ਇੱਕ ਸੌ ਚੌਦਾਂ ਜੀ।
ਹਾਂਜੀ
ਸਰਕਾਰ ਦਾ ਮਨਜ਼ੂਰ ਮਨਜ਼ੂਰ ਸ਼ੁਦਾ ਕਹਿ ਸਕਦੇ ਵੈਰਾਈਟੀ ਲਾਈ ਹੈ।
ਹਾਂਜੀ ਹਾਂਜੀ, ਇਹ ਸਰਕਾਰ ਦਾ ਜਿਹੜਾ ਵਾਕਿਆ ਹੈ, ਮੂਸਾ ਤਾਂ ਹੀ ਲਾਉਂਦੇ ਹੀ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ, ਠੀਕ ਹੈ ਜੀ, ਠੀਕ ਹੈ ਬਾਈ। ਤਾਂ ਹੋਰ ਵੀ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਵਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਉਧਰ ਜਿਹੜੀ ਮਾਲ ਉਹਨੂੰ ਜਿਹੜੀ ਮਾਲ ਦਾ ਉਹਨੂੰ ਲਵਾਈ ਜ- ਲਵਾਈ ਜਾ ਰਹੀ ਹੈ ਮਾਲ ਨੂੰ ਟਰਾਲੀ ਦੇ ਉੱਤੇ। ਤਾਂ ਲਿਫਟਿੰਗ ਵੀ ਬਾਈ ਜੀ ਹੁਣੀ ਦੱਸਦੇ ਵੀ ਜਿਹੜੀ ਅ, ਕਰੀਬ ਸੱਠ ਸੱਤਰ ਪਰਸੈਂਟ ਹੋ ਰਹੀ ਹੈ ਤੇ ਲਗਾਤਾਰ ਜਿਹੜਾ ਝੋਨਾ ਮੰਡੀ ਦੇ ਵਿੱਚ ਆ ਰਿਹਾ ਤੇ ਨਾਲੋਂ ਨਾਲ ਜਿਹੜਾ ਝੋਨਾ ਉਹਦੀ ਤਲਾਈ ਵੀ ਹੋ ਰਹੀ ਹੈ ਤੇ ਨਾਲ ਲਿਫਟਿੰਗ ਹੋ ਰਹੀ ਹੈ। ਸਮੱਸਿਆ ਕੋਈ ਨਹੀਂ ਆ ਰਹੀ ਅ, ਜਿਹੜੀ ਅ, ਕਹਿ ਸਕਦੇ ਬਾਰਦਾਨੇ ਨੂੰ ਲੈ ਕੇ, ਮੋਇਸਚਰ ਨੂੰ ਲੈ ਕੇ ਜਾਂ ਕੋਈ ਲਿਫਟਿੰਗ ਨੂੰ ਲੈ ਕੇ ਕੋਈ ਕਈ ਕਾਂਡ ਛਾਣ ਵਗੈਰਾ ਕੋਈ ਆੜ੍ਹਤੀਆਂ ਵੱਲੋਂ ਜਾਂ ਕੋਈ ਸ਼ੈਲਰ ਮਾਲਕਾਂ ਵੱਲੋਂ ਕਿਸ ਤਰ੍ਹਾਂ ਦੀ ਫਿਲਹਾਲ ਜਿਹੜੀ ਰਿਪੋਰਟ ਅਸੀਂ ਅੱਜ ਕੀਤੀ ਹੈ, ਬਾਈ ਤਰੀਕ ਦੀ ਗੱਲ ਕਰਦੇ ਹਾਂ, ਬਾਈ ਅਕਤੂਬਰ, ਤਾਂ ਇਸ ਸਮੇਂ ਕੋਈ ਸਮੱਸਿਆ ਮੱਲਾਂ ਵਾਲੇ ਦੇ ਮੰਡੀ ਦੇ ਵਿੱਚ ਨਹੀਂ ਆ ਰਹੀ। ਜੇਕਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਡੀ ਨੂੰ ਲੈ ਕੇ ਅ, ਜਿਹੜੀ ਮੱਲੀ ਅ, ਮੰਡੀ ਮੱਲਾਂ ਵਾਲਾ ਹੈਗੀ ਹੈ ਤਾਂ ਸਮੱਸਿਆ ਆਉਂਦੀ ਹੈ ਤਾਂ ਅਸੀਂ ਜ਼ਰੂਰ ਇਸ ਤੇ ਵੀ ਕਵਰੇਜ ਕਰਾਂਗੇ। ਸਰਦਾਰ ਸੁਖਦੇਵ ਸਿੰਘ ਜਿਹੜੇ ਚੇਅਰਮੈਨ ਹੈਗੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾਂਦੀ, ਜੇਕਰ ਕੋਈ ਸਮੱਸਿਆ ਆਉਂਦੀ ਤਾਂ ਇਸ ਚੀਜ਼ ਨੂੰ ਜ਼ਰੂਰ ਸਾਡੇ ਸਾਹਮਣੇ ਧਿਆਨ 'ਚ ਲਿਆਂਦਾ ਜਾਵੇ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ, ਸਾਡੀ ਧਰਤੀ ਸਾਡੇ ਲੋਕ, ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।